ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ। ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ FIR ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ। ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ FIR ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ, ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਅੱਛਾ, ਜਦੋਂ ਦੁੱਖ ਉਦੋਂ ਹੁੰਦਾ ਜਦੋਂ ਸਰਕਾਰਾਂ ਨਫ਼ਰਤ ਫੈਲਾਉਂਦੀਆਂ ਨੇ, ਇੱਕ ਦੂਜੇ ਨੂੰ ਲੜਾਉਂਦੀਆਂ ਨੇ, ਦੰਗੇ ਕਰਾ ਕੇ, ਅੱਗਾਂ ਲਵਾ ਕੇ, ਉਹਨਾਂ ਦੀਆਂ ਵੋਟਾਂ ਪੋਲਰਾਈਜੇਸ਼ਨ ਨਾਲ ਆਉਂਦੀਆਂ ਨੇ। ਜੇ ਆਪਾਂ ਇਹਨਾਂ ਨੂੰ ਡਰਾਵਾਂਗੇ, ਫਿਰ ਉਹ ਆਪਾਂ ਨੂੰ ਵੋਟਾਂ ਪਾਉਣਗੇ, ਇਹ ਡਰ ਕੇ ਪਾਉਣਗੇ, ਉਹ ਖੁਸ਼ ਹੋ ਕੇ ਪਾਉਣਗੇ। ਆਹੀ ਕੰਮ ਕਰੀ ਜਾਂਦੇ। दुनिया में कहीं ऐसी मिसाल पाई हो कि किसी खुदा के घर को राम ने आग लगाई हो, या किसी अल्लाह वालों ने राम की बस्ती जलाई हो, या गुरु नानक देव जी ने सिक्खी सिर्फ सिखों को समझाई हो। नानक, अल्लाह और राम तो बहुत नरम हैं, ये चमचे देखो पतीले से भी गर्म हैं। ਉਹ ਜ਼ਿਆਦਾ ਜਿਹੜੇ ਚਮਚੇ ਬਣਦੇ, ਠੇਕੇਦਾਰ ਬਣਦੇ, ਉਹ ਜ਼ਿਆਦਾ ਗਰਮ ਰਹਿੰਦੇ ਇਸਤੇਮਾਲ ਕਰਨ ਲਈ ਧਰਮ ਦਾ।
ਸੋ ਅੱਜ ਬੜਾ ਅੱਛੀ ਵਿਚਾਰ ਗੋਸ਼ਟੀ ਹੈ, ਜ਼ਰੀਆ ਇੱਕ ਐਸਾ ਜ਼ਰੀਆ ਹੈ ਜਿਹੜਾ ਛੋਟੇ ਬੱਚਿਆਂ ਨੂੰ ਜਾਂ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਨੂੰ ਮੌਕਾ ਦਿੰਦਾ ਹੈ।